ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਦੇ ਤੇਰੋ ਨਾਮ ਦਿਆਲ ਮੋਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨੰਗ੍ਰਹਿ ਸੁਆਮੀ ਮੇਰੇ ਦੁਤਿਆ ਪਾਉ ਨਿਵਰ ਵੰਦਨ ਕਾਟ ਲਿਓ ਆਪਣੇ ਕਰ ਕਬੂ ਨਾ ਆਵਹਿ ਹਰ ਤੇਰੀ ਸਰਨ ਪਿਆਹੋਂ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਤਉ ਅਰਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਜੇ ਤੇਰੋ ਨਾਮ ਦਿਆਲ ਮੋਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨੰਗ੍ਰਹਿ ਸੁਆਮੀ ਮੇਰੇ ਦੁਤਿਆ ਪਾਉ ਨਿਵਰ ਵੰਦਨ ਕਾਟ ਲਿਓ ਆਪਣੇ ਕਰ ਕਬਹੂ ਨ ਆਵਹਿ ਹਰ ਤੇਰੀ ਸਰਨ ਪਿਆਹੋਂ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਕਉ ਅਰਾਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ ਪੰਜਵਾਂ ਔਖੇ ਤੇਰੋ ਨਾਮ ਦਿਆਲ ਮੋਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪਤ ਪਾਲ ਰਹਾ ਤਾਰ ਅਨੁਗ੍ਰਹਿ ਸੁਆਮੀ ਮੇਰੇ ਦੁਤਿਆ ਪਾਉ ਨਿਵਰ ਬੰਧਨ ਕਾਟ ਲਿਓ ਆਪਣੇ ਕਰ ਕਬੂ ਹੁਨਾ ਆਵਹਿ ਹਰ ਤੇਰੀ ਸਰਨ ਪਿਆਹੋਂ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਕਉ ਅਰਾਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਅੱਖਜ ਤੇਰੋ ਨਾਮ ਦਿਅਲ ਮੋਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨਗ੍ਰਹਿ ਸੁਆਮੀ ਮੇਰੇ ਦੁਤਿਆ ਪਾਉ ਨਿਵਰ ਬੰਦਨ ਕਾਟ ਲਿਹੋ ਆਪਣੇ ਕਰ ਕਬਹੂ ਨ ਆਵੇ ਹਰ ਤੇਰੀ ਸਰਨ ਪਿਆਹੋਂ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਕਉ ਅਰਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਦੇ ਤੇਰੋ ਨਾਮ ਦਿਆਲ ਮਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨਗ੍ਰਹਿ ਸੁਆਮੀ ਮੇਰੇ ਦੁਤੀਆ ਪਾਉ ਨਿਵਰ ਬੰਧਨ ਕਾਟ ਲਿਓ ਆਪਣੇ ਕਰ ਕਬਹੂ ਨ ਆਵਹਿ ਹਰ ਤੇਰੀ ਸਰਨ ਪਿਆਹੋ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਕਉ ਆ radii ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਦੇ ਤੇਰਾ ਨਾਮ ਦਿਆਲ ਮੋਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨਗ੍ਰਹਿ ਸੁਆਮੀ ਮੇਰੇ ਦੁਤੀਆ ਪਾਉ ਨਿਵਰ ਬੰਧਨ ਕਾਟ ਲਿਓ ਆਪਣੇ ਕਰ ਕਬੂ ਨਾ ਆਵਹਿ ਹਰ ਤੇਰੀ ਸਰਨ ਪਿਆਹੋਂ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਤਉ ਅਰਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਦੇ ਤੇਰੋ ਨਾਮ ਦਿਆਲ ਮੋਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨਗ੍ਰਹਿ ਸੁਆਮੀ ਮੇਰੇ ਦੁਤੀਆ ਪਾਉ ਨਿਵਰ ਬੰਧਨ ਕਾਟ ਲਿਓ ਆਪਣੇ ਕਰ ਕਬਹੂ ਨ ਆਵਹਿ ਹਰ ਤੇਰੀ ਸਰਨ ਪਿਆਹੋਂ ਜੀਵਾਂ ਕੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਕਉ ਅਰਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਜੇ ਤੇਰੋ ਨਾਮ ਦਿਆਲ ਮਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪਤ ਪਾਲ ਰਹਾ ਤਾਰ ਅਨਗ੍ਰਹਿ ਸੁਆਮੀ ਮੇਰੇ ਦੁਤੀਆ ਪਾਉ ਨਿਵਰ ਬੰਧਨ ਕਾਟ ਲਿਹੋ ਆਪਣੇ ਕਰ ਕਬਹੂ ਨ ਆਵਹਿ ਹਰ ਤੇਰੀ ਸਰਨ ਪਿਆਹੋਂ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਤਉ ਅਰਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਦੇ ਤੇਰਾ ਨਾਮ ਦਿਅਲ ਮੋ ਹਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨੁਗ੍ਰਹਿ ਸੁਆਮੀ ਮੇਰੇ ਦੁਤੀਆ ਪਾਉ ਨਿਵਰ ਬੰਧਨ ਕਾਟ ਲਿਓ ਆਪਣੇ ਕਰ ਕਬਹੂ ਨ ਆਵਹਿ ਹਰ ਤੇਰੀ ਸਰਨ ਪਿਆਹੋ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਤਉ ਆਰਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਦੇ ਤੇਰੋ ਨਾਮ ਦਿਆਲ ਮੋਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨੁਗ੍ਰਹਿ ਸੁਆਮੀ ਮੇਰੇ ਦੁਤੀਆ ਪਾਉ ਨਿਵਰ ਬੰਧਨ ਕਾਟ ਲਿਓ ਆਪਣੇ ਕਰ ਕਬਹੂ ਨ ਆਵਹਿ ਹਰ ਤੇਰੀ ਸਰਨ ਪਿਆਹੋ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਤਉ ਅਰਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖੇ ਤੇਰੋ ਨਾਮ ਦਿਆਲ ਮੋਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨੁਗ੍ਰਹਿ ਸੁਆਮੀ ਮੇਰੇ ਦੁਤੀਆ ਪਾਉ ਨਿਵਰ ਬੰਧਨ ਕਾਟ ਲਿਹੋ ਆਪਣੇ ਕਰ ਕਬਹੂ ਨ ਆਵਹਿ ਹਰ ਤੇਰੀ ਸਰਨ ਪਿਆਹੋਂ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਤਉ ਅਰਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਦੇ ਤੇਰੋ ਨਾਮ ਦਿਆਲ ਮੋ ਹਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਤਾਰ ਅਨੰਗ੍ਰਹਿ ਸੁਆਮੀ ਮੇਰੇ ਦੁਤੀਆ ਪਾਉ ਨਿਵਰ ਬੰਧਨ ਕਾਟ ਲਿਓ ਆਪਣੇ ਕਰ ਕਬਹੂ ਨ ਆਵਹਿ ਹਰ ਤੇਰੀ ਸਰਨ ਪਿਆਹੋ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਲ ਪ੍ਰਭ ਕਉ ਆਰਦੀ ਨਾਨਕ ਸਦ ਕੁਰਬਾਨ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖ ਦੇ ਤੇਰੋ ਨਾਮ ਦਿਆਲ ਮੋਹ ਅਤਰ ਤੇਰੀ ਗਤ ਨਹੀਂ ਜਾਨੀ ਤੂੰ ਆਪ ਕਰੇ ਪ੍ਰਤਪਾਲ ਰਹਾ ਧਾਰ ਅਨਗ੍ਰਹਿ ਸੁਆਮੀ ਮੇਰੇ ਦੁਤੀਆ ਪਾਉ ਨਿਵਰ ਬੰਧਨ ਕਾਟ ਲਿਓ ਆਪਣੇ ਕਰ ਕਬੂ ਹੂ ਨ ਆਵਹਿ ਹਰ ਤੇਰੀ ਸਰਨ ਪਿਆਹੋ ਜੀਵਾਂ ਤੂੰ ਸਮਰਥ ਪੁਰਖ ਮਿਹਰਵਾਨ ਆਠ ਪਹਿਰ ਪ੍ਰਭ ਕਉ ਅਰਦੀ ਨਾਨਕ ਸਦ ਕੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ